ਜਿਹੜਾ ਆ ਮੇਰੀ ਬੈਕ ਸਾਈਡ ਦੇ ਉੱਤੇ ਇੱਕ ਵੱਡਾ ਸਾਰਾ ਗੇਟ ਤੁਸੀਂ ਖੜ ਦੇਖੀ ਜਾਂਦੇ ਹੋ ਨਾ, ਇੱਕ ਗੇਟ ਇਧਰਲੇ ਪਾਸੇ ਆ, ਦੋ ਗੇਟ ਨੇ ਇਹ। ਤੇ ਇਹ ਗੇਟ ਆ ਜਿਹੜਾ, ਇਹ ਜਦੋਂ ਖੁੱਲਦਾ ਸੀ, ਲਾਹੌਰ ਵਾਲੇ ਜਿਹੜੇ ਸੀਗੇ ਲੋਕ, ਉਹ ਆਪਦੇ ਟੈਚੀ ਕੇਸ ਚੱਕ ਲੈਂਦੇ ਸੀ, ਸਮਾਨ ਬੰਨ ਲੈਂਦੇ ਸੀ ਸਟੇਸ਼ਨਾਂ ਤੇ। ਪਤਾ ਕਿਉਂ? ਕਿਉਂਕਿ ਜਿਹੜੀ ਟ੍ਰੇਨ ਆ ਬੰਬੇ ਤੋਂ ਚੱਲਦੀ ਹੁੰਦੀ ਸੀ ਪੰਜਾਬ ਮੇਲ, ਉਹ ਇੱਥੋਂ ਦੀ ਲੰਘਦੀ ਸੀ ਆਹ ਗੇਟ ਦੇ ਵਿੱਚ ਦੀ। ਤੇ ਆ ਉਹਨਾਂ ਵੇਲਿਆਂ ਦਾ ਬਣਿਆ ਵਾ, ਇੱਕ ਵਾਰੀ ਜ਼ੂਮ ਮਾਰਦੀ, ਬਰਨ ਐਂਡ ਕੰਪਨੀ ਅਠਾਰਾਂ ਸੌ ਅਠਾਸੀ ਹਾਵੜਾ ਕਲਕੱਤੇ ਦਾ ਇਹ ਬਣਿਆ ਵਾ ਮਿੱਤਰੋ ਇਹ ਗੇਟ। ਤੇ ਇਹ ਲੱਗਿਆ ਵਾ ਜੀ ਹੁਸੈਨੀ ਵਾਲਾ ਬਾਰਡਰ ਤੇ। ਤੇ ਗੇਟ ਦੀ ਜੇ ਆਪਾਂ ਮਜ਼ਬੂਤੀ ਦੀ ਗੱਲ ਕਰੀਏ, ਬੜਾ ਹੈਵੀ ਲੋਹਾ ਲੱਗਿਆ ਵਾ। ਤੇ ਬਣਾਇਆ ਇਹ ਉਹਨਾਂ ਵੀਰਾਂ ਦੀ ਬਣਾਇਆ ਵਾ ਜਿਨ੍ਹਾਂ ਨੇ ਹਾਵੜਾ ਬ੍ਰਿਜ ਬਣਾਇਆ ਸੀ। ਤੇ ਜਿੰਨੀਆਂ ਕਿ ਚੀਜ਼ਾਂ ਇਹਨਾਂ ਨੇ ਹੁਣ ਤੱਕ ਲੋਹੇ ਦੀਆਂ ਜਿੱਥੇ ਲਾਤੀਆਂ ਤੇ ਉਵੇਂ ਦੀਆਂ ਉਵੇਂ ਬਰਕਰਾਰ ਖੜੀਆਂ। ਜਿਹੜੀਆਂ ਆਹ ਮੋਰੀਆਂ ਨੇ, ਆਹ ਮੋਰੀਆਂ ਤੇ ਅੰਦਰਲੀ ਸਾਈਡੋਂ ਇਹ ਬੰਦ ਹੁੰਦੀਆਂ ਨੇ। ਆਹ ਜਗ੍ਹਾ ਦੇ ਉੱਤੇ ਨਾ ਇੱਕ ਔ ਲੱਗੀ ਹੁੰਦੀ ਸੀ ਇਹਦੇ ਵਾਂਗੂ ਪੱਤੀ, ਇੱਥੋਂ ਇਹ ਬੰਦ ਹੋ ਜਾਂਦੀ, ਇੱਥੋਂ ਹੀ ਖੁੱਲਦੀ ਸੀ। ਮਤਲਬ ਜਦੋਂ ਟ੍ਰੇਨ ਇੱਧਰੋਂ ਆਉਂਦੀ ਸੀ ਤਾਂ ਉਹ ਆਹ ਮੋਰੀ ਵਿੱਚ ਦੀ ਦੇਖਦੇ ਸੀ ਵੀ ਟ੍ਰੇਨ ਆ ਗਈ। ਜਦੋਂ ਟ੍ਰੇਨ ਆ ਜਾਂਦੀ ਸੀ ਉਦੋਂ ਆਹ ਗੇਟ ਖੁੱਲਦਾ ਸੀ ਤੇ ਸਿੱਧਾ ਲਾਹੌਰ, ਪਸ਼ਾਵਰ, ਕਸੂਰ ਇੱਧਰਲੇ ਪਾਸੇ ਇੱਥੋਂ ਟ੍ਰੇਨ ਲੰਘਦੀ ਹੁੰਦੀ ਸੀ।